ਸਾਡੇ ਨਾਲ ਇਸ ਵੇਲੇ ਤਰਸੇਮ ਸਿੰਘ ਜੀ ਮੌਜੂਦ ਨੇ। ਤਰਸੇਮ ਜੀ, ਇਹ ਸਵਾਲ ਜ਼ਰੂਰ ਕਰਾਂਗੇ ਕਿਉਂਕਿ ਹਰਪ੍ਰੀਤ ਸਿੰਘ ਕੌਣ ਨੇ, ਕਿੱਥੇ ਜੰਮੇ ਪਲੇ, ਕਿੱਥੇ ਪੜ੍ਹੇ ਨੇ, ਦੁਬਈ ਕਦੋਂ ਗਏ? ਸੋ ਇਹ ਸਵਾਲ ਹੁਣ ਜਿਹੜੇ ਲੋਕ ਪੁੱਛਣਾ ਚਾਹੁੰਦੇ, ਕਿਉਂਕਿ ਸਰਕਾਰ ਨੇ ਜਿਸ ਤਰੀਕੇ ਨਾਲ ਕਿਹਾ ਕਿ ਐਮਪੀ ਜਿਹੜੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੇ, ਜਿੱਤ ਵੀ ਹਾਸਲ ਕੀਤੀ, ਉਸ ਤੋਂ ਬਾਅਦ ਸਹੁੰ ਵੀ ਚੁੱਕੀ ਗਈ ਹੈ, ਪਰ ਹੁਣ ਪਰਿਵਾਰ ਗਤੀਵਿਧੀਆਂ 'ਚ ਸ਼ਾਮਲ ਹੋਣ ਲੱਗਾ ਸੀਗਾ, ਇਸ ਤੋਂ ਪਹਿਲੇ ਇਸ ਤਰ੍ਹਾਂ ਦਾ ਝਟਕਾ ਪਰਿਵਾਰ ਨੂੰ ਮਿਲਿਆ।
ਨਹੀਂ, ਇਹ ਜੀ ਅਸੀਂ ਤੇ ਗੁਰੂ ਦੇ ਓਟ ਆਸਰੇ ਨਾਲ ਜੋ ਸਾਡੇ ਫਰਜ਼ ਹੈ, ਅਸੀਂ ਉਹਨਾਂ ਨੂੰ ਨਿਭਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ। ਸਰਕਾਰ ਜਿੰਨੇ ਮਰਜ਼ੀ ਅੜਿੱਕੇ ਲਾਵੇ, ਜਿੰਨਾ ਚਿਰ ਸਾਡਾ ਆਖਰੀ ਸਾਹ ਵਾ, ਅਸੀਂ ਆਪਣੀ ਧਰਤੀ ਲਈ, ਆਪਣੀ ਕੌਮ ਲਈ ਲੜਾਈ ਜਾਰੀ ਰੱਖਾਂਗੇ। ਇਹ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਇਹੋ ਜਿਹੇ ਹੱਥ ਕੰਡੇ ਸਗੋਂ ਸਾਡਾ ਸਹਿਯੋਗ ਕਰਨਾ ਚਾਹੀਦਾ ਕਿ ਅਸੀਂ ਕੋਈ ਗਲਤ ਸਮਾਜ ਨੂੰ ਚੰਗਾ ਕਰਨ ਵਾਸਤੇ, ਇਹ ਨੌਜਵਾਨੀ ਨਸ਼ਿਆਂ ਤੋਂ ਕੱਢਣ ਵਾਸਤੇ ਹੀ ਕਰ ਰਹੇ ਹਾਂ। ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਸਰਕਾਰ ਆਪਣੀ ਜ਼ਿੰਮੇਵਾਰੀ ਨਾਲ ਨਾ ਨਿਭਾ ਕੇ ਜਾਂ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਦੀ ਖਾਤਰ ਇਹੋ ਜਿਹੇ ਜਿਹੜੇ ਹੱਥ ਕੰਡੇ ਵਰਤਣੇ, ਮੇਰਾ ਖਿਆਲ ਉਹ ਬਹੁਤ ਗਲਤ ਚੀਜ਼ ਹੈ।
ਜੁੜਵਾ ਭਰਾ ਨੇ ਹਰਪ੍ਰੀਤ ਤੇ ਅੰਮ੍ਰਿਤਪਾਲ, ਜਾਂ ਕਿੰਨਾ ਫਰਕ ਹੈ?
ਨਹੀਂ, ਇਹ ਅੰਮ੍ਰਿਤਪਾਲ ਤੋਂ 3-4 ਸਾਲ ਵੱਡੇ ਆ ਤੇ ਇਹ ਬਾਕੀ ਇੱਥੇ ਹੀ ਪੜ੍ਹੇ ਆ, ਇੱਥੇ ਹੀ ਤਕਰੀਬਨ ਦੁਬਈ ਵੀ ਉਹ ਕਾਫੀ ਦਿਨ ਰਹੇ ਆ, ਕਾਫੀ ਚਿਰ ਰਹੇ ਆ ਤੇ ਇੱਕਦਮ ਠੀਕ ਠਾਕ ਹੈ। ਕੋਈ ਸਾਨੂੰ ਤੇ ਕੋਈ ਇਦਾਂ ਦਾ ਕੋਈ ਸ਼ੱਕ ਹੋਇਆ ਨਹੀਂ ਕਦੀ। ਅਸੀਂ ਤੇ ਇੱਥੇ ਪਰਿਵਾਰ 'ਚ ਹੀ ਰਹਿੰਦੇ ਹਾਂ ਤੇ ਇਸ ਕਰਕੇ ਕੱਲ੍ਹ ਵੀ ਸਾਨੂੰ ਮਿਲ ਕੇ ਗਏ ਆ ਕਿ ਮੈਂ ਇੱਥੋਂ ਰੀਏ ਤੱਕ ਜਾਣਾ। ਤੇ ਇਹ ਚੀਜ਼ਾਂ ਜਿਹੜੀਆਂ ਸਾਨੂੰ ਤੇ ਇਹ ਸਾਨੂੰ ਹੋਰ ਸਾਡੇ ਪਰਿਵਾਰਕ ਜੀਆਂ ਨੂੰ, ਸਾਡੇ ਆਂਢ ਗੁਆਂਢ ਇਹ ਪਰੇਸ਼ਾਨ ਕਰਦੀਆਂ ਕਿ ਇਹ ਗਲਤ ਚੀਜ਼, ਇਹ ਸਾਨੂੰ ਇਹ ਆਪਣੇ ਸੰਘਰਸ਼ ਤੋਂ ਲਾਂਭੇ ਕਰਨ ਵਾਸਤੇ ਜਾਂ ਸਾਨੂੰ ਇਸ ਚੀਜ਼ ਜਿਹੜੀ ਅਸੀਂ ਆਵਾਜ਼ ਉਠਾ ਰਹੇ ਹਾਂ ਉਹਦੇ ਬੰਦ ਕਰਨ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ।
ਦੁਬਈ 'ਚ ਟਰਾਂਸਪੋਰਟ ਦਾ ਹੀ ਕੰਮ ਕਰਦੇ ਸੀ ਜਾਂ ਕੋਈ ਹੋਰ ਕੰਮ ਵੀ?
ਨਹੀਂ, ਟਰਾਂਸਪੋਰਟ ਦਾ ਹੀ ਕੰਮ ਕਰਦੇ ਸੀ। ਇਹ ਵੀ ਆਪਣਾ ਟਰੱਕ ਚਲਾਉਂਦੇ ਸੀ ਪਹਿਲਾਂ, ਸਾਡੇ ਉਹਦੇ 'ਚ ਆਫਿਸ ਵਿੱਚ ਵੀ ਕੰਮ ਕਰਦੇ ਸੀ। ਇਹ ਜਿੱਦਾਂ ਜਿੱਦਾਂ ਲੋੜ ਅਨੁਸਾਰ ਸਭ ਕੁਝ ਕਰਦੇ ਸੀ।
ਸੋ ਜਦੋਂ ਵਾਪਸ ਆਏ ਨੇ, ਉਸ ਤੋਂ ਬਾਅਦ ਵਾਪਸ ਆ ਕੇ ਕੀ ਕਰਨਾ ਸ਼ੁਰੂ ਕੀਤਾ, ਕਿਉਂਕਿ ਸਾਲ ਹੋ ਗਿਆ ਵਾਪਸ ਆਏ ਨੂੰ?
ਨਹੀਂ, ਇਹਨਾਂ ਨੂੰ ਤੇ ਮੇਰੇ ਖਿਆਲ 3 ਸਾਲ ਤੋਂ ਵੱਧ ਸਮਾਂ ਹੋ ਗਿਆ ਇੱਥੇ ਵਾਪਸ ਆ ਕੇ। ਉਹ 2 ਸਾਲ ਇੱਥੇ ਆਪਣਾ ਰਹਿ ਰਹੇ ਸੀ, ਕੁਝ ਕੈਨੇਡਾ ਜਾਣ ਵਾਸਤੇ ਕੋਈ ਉਹ ਟਰਾਈ ਕਰ ਰਹੇ ਸੀ ਤੇ ਉਹ ਮੁੜ ਕੇ ਫਿਰ ਇਹ ਅੰਮ੍ਰਿਤਪਾਲ ਆਉਣ ਤੋਂ ਬਾਅਦ ਚ ਫਿਰ ਉਹ ਸਾਰਾ ਉਹ ਸਿਸਟਮ ਚੇਂਜ ਹੋ ਗਿਆ ਤੇ ਉਦੋਂ ਬਾਅਦ ਚ ਤੇ ਉਹ ਜਾਣਾ ਵੀ ਚਾਹਣ ਤੇ ਸਾਡੇ ਪਰਿਵਾਰ ਨੂੰ ਤੇ ਬਾਹਰ ਜਾਣ ਵੀ ਨਹੀਂ ਦਿੰਦੇ। ਤੇ ਬਾਕੀ ਇੱਥੇ ਸਾਡੇ ਘਰ ਘਰੇਲੂ ਜ਼ਿੰਮੇਵਾਰੀਆਂ ਹੀ ਇੰਨੀਆਂ ਬਣ ਗਈਆਂ ਉਦੋਂ ਤੇ ਫਿਰ ਸਾਨੂੰ ਜਾਣ ਦਾ ਮੌਕਾ ਵੀ ਨਹੀਂ ਸੀਗਾ।
ਜਿਵੇਂ ਭਾਈ ਅੰਮ੍ਰਿਤਪਾਲ ਪਹਿਲਾਂ ਉਹਨਾਂ ਦੇ ਕੇਸ ਦੀ ਰੱਖੇ ਹੋਏ ਸੀ, ਬਾਅਦ ਚੋਂ ਰੱਖੇ ਨੇ, ਬਾਅਦ ਚੋਂ ਅੰਮ੍ਰਿਤ ਛਕਿਆ। ਹਰਪ੍ਰੀਤ ਸਿੰਘ ਸ਼ੁਰੂ ਤੋਂ ਹੀ ਸਾਬਤ ਸੂਰਤ ਰਹੇ ਨੇ?
ਨਹੀਂ, ਉਹਨਾਂ ਵੀ ਪਹਿਲਾਂ ਇੱਕ ਵਾਰੀ ਕਟਾ ਲਏ ਸੀ, ਫਿਰ ਦੁਬਾਰਾ ਸਾਫ ਸੂਰਤ ਹੋਏ ਉਹ। ਤੇ ਇਹ ਚੀਜ਼ ਹੈ ਕਿ ਇਹ ਬਾਕੀ ਸਾਡਾ ਪਰਿਵਾਰ ਵੱਡਿਆਂ 'ਚ ਸਾਰੇ ਅਸੀਂ ਕੇਸਾਧਾਰੀ ਹਾਂ ਤੇ ਬਹੁਤ ਸਿੱਖੀ ਨੂੰ ਅਸੀਂ ਸਮਰਪਿਤ ਬੰਦੇ ਹਾਂ। ਇਹਦਾ
ਇੱਕੋ ਜਿਹਾ ਭੁਲੇਖਾ ਪੈਂਦਾ ਜਦੋਂ ਦੇਖਦੇ ਹਾਂ।
ਹਾਂਜੀ, ਉਹ ਤੇ ਇੱਕੋ ਜਿਹਾ ਹੀ ਆ, ਇਹ ਸਾਰੀਆਂ ਠੀਕ ਆ, ਪਰ ਲੇਕਿਨ ਇੱਕ ਸੋਚ ਕਾਫੀ ਅੰਮ੍ਰਿਤਪਾਲ ਜੋ ਅੰਮ੍ਰਿਤਪਾਲ ਹੀ ਹੈ, ਹਰਪ੍ਰੀਤ ਜਿਹੜੀ ਹੈ ਕਿ ਉਹ ਇੱਕ ਨਾਰਮਲ ਜੀ ਲਾਈਫ ਵਾਲੇ ਬੰਦੇ, ਉਹ ਜਿਹੀ ਚੀਜ਼, ਉਹ ਚੀਜ਼ ਤੇ ਨਹੀਂ, ਲੇਕਿਨ ਫਿਰ ਵੀ ਚਲੋ ਸਾਡਾ ਪਰਿਵਾਰ ਸਾਰੇ ਉਸ ਪਾਸੇ ਨੂੰ, ਉਹਨਾਂ ਕੰਪੇਨ 'ਚ ਵੀ ਕਾਫੀ ਹਿੱਸਾ ਲਿਆ। ਹੁਣ ਵੀ ਉਹ ਧੰਨਵਾਦੀ ਜੋ ਪ੍ਰੋਗਰਾਮ ਹੁੰਦੇ ਆ, ਉਹਨਾਂ 'ਚ ਵੀ ਜਾ ਕੇ ਵਿਚਰਦੇ ਸੀ ਤੇ ਅੱਜ ਉਹਨਾਂ ਨੇ ਬਾਘਾ ਪੁਰਾਣਾ ਵੀ ਉਹ ਮਾਰਚ 'ਚ ਵੀ ਸ਼ਾਮਲ ਹੋਣਾ ਸੀ। ਇਹ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਕਿ ਇੱਕ ਸਾਜ਼ਿਸ਼ ਦਾ ਹਿੱਸਾ ਹੈ ਕਿ ਜਿਹੜਾ ਸਾਨੂੰ ਇਸ ਪਾਸੇ ਤੋਂ ਜੋ ਅਸੀਂ ਕਰਨਾ ਚਾਹ ਰਹੇ ਹਾਂ, ਉਹ ਤੋਂ ਰੋਕ ਕੇ ਦੂਜੇ ਪਾਸੇ ਨੂੰ ਤੋਰਿਆ ਜਾ ਰਿਹਾ।
ਸਿੰਘ ਜੀ, ਕੰਪੇਨਿੰਗ 'ਚ, ਚੋਣ ਪ੍ਰਚਾਰ ਦੌਰਾਨ ਕਿੰਨਾ ਉਹਨਾਂ ਨੇ ਯੋਗਦਾਨ ਪਾਇਆ ਹਰਪ੍ਰੀਤ ਸਿੰਘ ਹੋਰਾਂ ਨੇ, ਕਿਉਂਕਿ ਸਾਰੀ ਸੰਗਤ ਜਿਹੜੀ ਹਲਕਾ ਖਡੂਰ ਸਾਹਿਬ ਦੀ ਲੱਗੀ ਰਹੀ?
ਨਹੀਂ, ਸਾਰੇ ਉਹਨਾਂ ਵੀ ਜਿੰਨੀ ਜਿੰਨੀ ਕਿ ਹਰ ਇੱਕ ਹੈ ਉਹਦੀ ਕਪੈਸਿਟੀ ਸੀ, ਜਿੱਥੇ ਜਿੱਥੇ ਡਿਊਟੀ ਲੱਗਦੀ, ਸਾਰਿਆਂ ਨੇ ਆਪਣੀ ਬੜੀ ਬਖੂਬੀ ਨਿਭਾਈ। ਤੇ ਸਾਰਿਆਂ ਦਾ ਹੀ, ਸਿੱਖ ਸੰਗਤ ਦਾ ਵੀ, ਪੂਰੀ ਦੁਨੀਆ ਦੀ ਸਿੱਖ ਸੰਗਤ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ 'ਚ ਬਹੁਤ ਵੱਡਾ ਯੋਗਦਾਨ ਦਿੱਤਾ। ਤੇ ਹੁਣ ਵੀ ਮੇਰਾ ਖਿਆਲ ਹੈ ਕਿ ਇਸ ਮਸਲੇ ਤੇ ਵੀ ਸਾਰੇ ਬਹੁਤ ਆਵਾਜ਼ ਬੁਲੰਦ ਕਰ ਰਹੇ ਆ, ਬਹੁਤ ਫੋਨ ਆ ਰਹੇ ਸਾਨੂੰ ਕਿ ਸਰਕਾਰ ਇਹ ਜਿਹੜਾ ਧੱਕਾ ਕਰ ਰਹੀ ਹੈ, ਅਸੀਂ ਨਹੀਂ ਬਰਦਾਸ਼ਤ ਕਰਾਂਗੇ।
ਸੋ ਪੁਲਿਸ ਦਾ ਹੁਣ ਕੁਝ ਸਮਾਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਹੈ, ਕਿਹਾ ਕਿ ਅਸੀਂ ਵੀਡੀਓ ਬਣਾਈ ਹੈ ਤੇ ਕੰਡਕਟਰ ਸਾਈਡ ਤੇ ਹਰਪ੍ਰੀਤ ਸਿੰਘ ਸੀ, ਡਰਾਈਵਿੰਗ ਸੀਟ ਤੇ ਲਵਪ੍ਰੀਤ ਸਿੰਘ ਨਾਮ ਦਾ ਕੋਈ ਨੌਜਵਾਨ ਸੀ। ਲਵਪ੍ਰੀਤ ਸਿੰਘ ਕੌਣ ਗਿਆ?
ਨਹੀਂ, ਮੈਂ ਤੇ ਉਹਨਾਂ ਨੂੰ, ਲਵਪ੍ਰੀਤ ਨੂੰ ਨਹੀਂ ਪ੍ਰੋਪਰ ਜਾਣਦਾ। ਤੇ ਇਹ ਚੀਜ਼ ਹੈ ਕਿ ਉਹ ਇੱਥੋਂ ਕੱਲ੍ਹ ਘਰੋਂ ਇਕੱਲੇ ਗਏ ਆ ਤੇ ਉਹ ਕਿੱਥੋਂ ਉਹਨਾਂ ਨੂੰ ਮਿਲੇ ਆ, ਕਿੱਥੇ ਗਏ ਆ, ਕਿੱਦਾਂ ਹੋਈ ਇਹ ਤੇ ਹੁਣ ਸਾਡੇ ਲਈ ਅਜੇ ਜਿੰਨਾ ਚਿਰ ਅਸੀਂ ਉਹਨਾਂ ਨੂੰ ਨਹੀਂ ਮਿਲਦੇ ਜਾਂ ਉਹਨਾਂ ਨਾਲ ਸਾਡੀ ਗੱਲਬਾਤ ਨਹੀਂ ਹੁੰਦੀ, ਉਹ ਫੇਰ ਹੀ ਅਸੀਂ ਕਲੀਅਰ ਕਰ ਪਾਵਾਂਗੇ ਕਿ ਉਹ
ਗੱਲਾਂ ਹੈਰਾਨ ਕਰਦੇ, ਜਿਵੇਂ ਕਿਹਾ ਕਿ ਗੱਡੀ ਵਿੱਚ ਲਾਈਟਰ ਸੀਗਾ, 4 ਗ੍ਰਾਮ ਆਈਸ ਡਰੱਗ ਨਿਕਲੀ ਹੈ, ਉਸ ਤੋਂ ਪਹਿਲਾਂ 10,000 ਕਿਸੇ ਨੂੰ ਪੇਟੀਐਮ ਕੀਤਾ ਸੀ, ਉਹ ਵੀ ਗ੍ਰਿਫਤਾਰ ਕਰ ਲਿਆ ਗਿਆ, ਡੋਪ ਟੈਸਟ ਪੋਜ਼ਿਟਿਵ ਆ ਗਿਆ। ਇਹ ਸਭ ਜਿਹੜੀਆਂ ਗੱਲਾਂ ਪੁਲਿਸ ਦੱਸ ਰਹੀ ਆ ਜਾਂ ਜੋ ਲੌਜਿਕ ਦੇ ਰਹੀ ਆ, ਇਹ ਸੁਣ ਕੇ ਪਰਿਵਾਰ ਦਾ ਕੀ ਕਹਿਣਾ?
ਨਹੀਂ, ਸਾਨੂੰ ਤੇ ਇਹ ਚੀਜ਼, ਸਾਰੀਆਂ ਚੀਜ਼ਾਂ ਸਾਡੇ ਲਈ ਬੜੀਆਂ ਦੁਖਦਾਇਕ ਆ ਕਿ ਜਿਹੜੇ ਸਾਡੇ ਪਰਿਵਾਰ ਤੇ ਇਦਾਂ ਦੇ ਇਲਜ਼ਾਮ ਲੱਗਣੇ, ਉਹ ਚੀਜ਼ ਹੈ ਕਿ ਅਸੀਂ ਇਹ ਫਿਰ ਵੀ ਅਸੀਂ ਕਹਿੰਦੇ ਕਿ ਚਲੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪੇ, ਉਹਦੇ ਭਰੋਸੇ ਤੇ ਅਸੀਂ ਅੱਗੇ ਵੀ ਲੜਾਈ ਲੜੀ ਹੈ ਤੇ ਹੁਣ ਗਾਂਹ ਵੀ ਅਸੀਂ ਇਸ ਚੀਜ਼ ਦਾ ਅਸੀਂ ਆਉਣ ਵਾਲੇ ਸਮੇਂ 'ਚ ਜਿੱਥੇ ਦੂਜੀ ਲੜਾਈ ਲੜ ਰਹੇ ਹਾਂ, ਇਹ ਵੀ ਲੜਾਂਗੇ ਜੀ।
ਕੁਝ ਸਮੇਂ 'ਚ ਪੇਸ਼ ਕਰਾਇਆ ਜਾਣਾ, ਤੁਸੀਂ ਜਾ ਰਹੇ ਹੋ ਉੱਥੇ ਜਲੰਧਰ ਜਿੱਥੇ ਪੇਸ਼ ਕਰਾਇਆ ਜਾਣਾ ਹੈ, ਜਾਂ ਅਗਲਾ ਪਰਿਵਾਰ ਦਾ ਕੀ ਸਟੈਪ ਰਹੇਗਾ ਇਸ ਨੂੰ ਲੈ ਕੇ? ਤੁਸੀਂ ਇਸ ਨੂੰ ਕੀ, ਜਿਹੜੇ ਪੁਲਿਸ ਨੇ ਦਾਅਵੇ ਠੋਕੇ ਆ, ਤੁਸੀਂ ਇਸ ਨੂੰ ਕੀ ਕਹਿੰਦੇ ਹੋ?
ਨਹੀਂ, ਅਸੀਂ ਉਹਦੇ ਚਾਚਾ ਜੀ ਜਾਂ ਸਾਡੀ ਟੀਮ ਦੇ ਕੁਝ ਮੈਂਬਰ ਗਏ ਆ ਸ਼ਾਇਦ ਉਧਰ ਨੂੰ, ਤੇ ਉਦੋਂ ਬਾਅਦ 'ਚ ਚਲੋ ਉਹਨਾਂ ਨਾਲ ਮੁਲਾਕਾਤ ਹੁੰਦੀ ਆ ਜਾਂ ਕਿ ਫਿਰ ਕੀ ਅਗਲੀ ਰਣਨੀਤੀ, ਅਸੀਂ ਆਪਣੇ ਸਾਰੀ ਸਿੱਖ ਸੰਗਤ ਨਾਲ ਸਲਾਹ ਕਰਕੇ ਫਿਰ ਉਹ ਚੀਜ਼ ਕਰਾਂਗੇ, ਅਸੀਂ ਉਹਨੂੰ ਚੈਲੰਜ ਕਰਾਂਗੇ ਅਸੀਂ, ਇਹ ਚੀਜ਼ ਹੈਗੀ।
ਸੋ ਤਰਸੇਮ ਸਿੰਘ ਜੀ, ਅੰਮ੍ਰਿਤਪਾਲ ਸਿੰਘ ਦੇ ਪਿਤਾ, ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ, ਜਿਸ ਤੋਂ ਕਿ ਇਹ ਕਿਹਾ ਜਾ ਸਕਦਾ ਹੈ ਕਿਉਂਕਿ ਕੁਝ ਸਮਾਂ ਪਹਿਲਾਂ ਕਿਸਾਨਾਂ ਵੱਲੋਂ ਵੀ ਘਰ ਦੇ ਬਾਹਰ ਇੱਕ ਜਿਹੜਾ ਮੰਗ ਪੱਤਰ ਦੇਣ ਵਾਸਤੇ ਇਕੱਠ ਕੀਤਾ ਗਿਆ ਸੀ, ਕਿਉਂਕਿ ਬਤੌਰ ਐਮਪੀ ਹੁਣ ਅੰਮ੍ਰਿਤਪਾਲ ਜੇਲ੍ਹ ਵਿੱਚ ਨੇ, ਪਰ ਪਿੱਛੋਂ ਪਰਿਵਾਰ ਜਿਹੜਾ ਹੈ, ਉਹ ਸਾਰੀਆਂ ਗਤੀਵਿਧੀਆਂ ਦੇਖ ਰਿਹਾ ਹੈ, ਹਲਕਾ ਖਡੂਰ ਸਾਹਿਬ ਦੀ ਜੋ ਵੀ ਕਮੀ ਪੇਸ਼ੀ ਹੈ ਉਹ ਦੇਖ ਰਿਹਾ ਹੈ। ਔਰ ਪਰਿਵਾਰ ਨੇ ਕਿਹਾ ਕਿ ਜਿਹੜੇ ਸਮਾਗਮ ਸੀਗੇ, ਧੰਨਵਾਦੀ ਸਮਾਗਮ ਨੇ ਖਡੂਰ ਸਾਹਿਬ ਹਲਕੇ ਦੇ, ਉੱਥੇ ਵੀ ਜਾਂਦਾ ਰਿਹਾ ਹੈ ਹਰਪ੍ਰੀਤ ਸਿੰਘ। ਔਰ ਅੰਮ੍ਰਿਤਪਾਲ ਸਿੰਘ ਤੋਂ 3 ਸਾਲ ਵੱਡੇ ਨੇ, ਮੁਹਾਂਦਰਾ ਭਾਵੇਂ ਇੱਕੋ ਜਿਹਾ, ਜੁੜਵਾ ਲੱਗਦੇ ਨੇ।